ਗੁੱਡ ਮਾਰਨਿੰਗ ਐਵਰੀਵਨ ਤੇ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਤੇ ਇੱਕ ਕਹਾਣੀ ਕਹਿ ਲਓ ਸ਼ੇਅਰ ਕਰਨ ਜਾ ਰਿਹਾ, ਜੇਹੜੀ ਕਿ ਮੇਰੇ ਨਾਲ ਖੁਦ ਹੋਈ ਔਰ ਉਹਦਾ ਕੀ ਨਤੀਜਾ ਹੋਇਆ। ਔਰ ਜਿੱਦਾਂ ਮੈਂ ਇਸ ਲਾਈਵ ਵੀਡੀਓ ਦਾ ਟਾਈਟਲ ਰੱਖਿਆ ਕਿ ਪੰਜਾਬ ਜਾਗੋ, ਤੇ ਇਸ ਟਾਈਮ ਤੇ ਮੈਂ ਖੜ੍ਹਾ ਹੈਗਾ ਮੱਖੂ ਦੇ ਸੇਵਾ ਕੇਂਦਰ ਦੇ ਬਾਹਰ। ਜਿੱਦਾਂ ਤੁਸੀਂ ਦੇਖ ਸਕਦੇ ਹੋ, ਇਹ ਮੱਖੂ ਦਾ ਸੇਵਾ ਕੇਂਦਰ ਹੈ। ਸੇਵਾ ਕੇਂਦਰ ਦਾ ਕੀ ਮਤਲਬ ਹੁੰਦਾ ਹੈ ਜੀ? ਸੇਵਾ ਕੇਂਦਰ ਦਾ ਮਤਲਬ ਕੀ ਹੁੰਦਾ ਹੈ ਕਿ ਗਵਰਨਮੈਂਟ ਨੇ ਇਹ ਫੈਸਿਲਿਟੀ ਆਪਣੇ ਨਾਗਰਿਕਾਂ ਲਈ ਬਣਾਈ ਆ, ਜਿੱਥੇ ਕਿ ਆਪਾਂ ਆ ਕੇ ਜੋ ਵੀ ਸਾਨੂੰ ਗਵਰਨਮੈਂਟ ਦੀ ਸਹੂਲਤਾਂ ਨੇ ਉਹ ਮਿਲਣ। ਤੇ ਗੱਲ ਆਪਾਂ ਕੱਲ੍ਹ ਦੀ ਸ਼ੁਰੂ ਕਰਦੇ ਹਾਂ। ਮੇਰਾ ਬੇਟਾ 2 ਸਾਲ ਦਾ ਹੋਣ ਵਾਲਾ, ਉਹਦਾ ਨਾਮ ਹੈ ਅਹਿਰੋਨ, ਤੇ ਮੈਨੂੰ ਉਹਦਾ ਪਾਸਪੋਰਟ ਬਣਾਉਣ ਲਈ ਆਧਾਰ ਕਾਰਡ ਦੀ ਲੋੜ ਸੀ। ਤੇ ਮੈਂ ਇੱਕ ਨਾਰਮਲ ਨਾਗਰਿਕ ਦੇ ਤੌਰ ਤੇ, ਕੋਈ ਮੈਂ ਇੱਦਾਂ ਨਹੀਂ ਕੋਈ ਜੈਕ ਲਾ ਕੇ, ਜਿੱਦਾਂ ਆਪਣੇ ਪੰਜਾਬ 'ਚ ਹੁੰਦਾ ਕਿ ਬਈ ਮੈਂ ਕਿੰਗ ਬੌਨ ਦਾ ਮੈਨੇਜਿੰਗ ਡਾਇਰੈਕਟਰ ਹਾਂ ਜਾਂ ਮੈਂ, ਬਾਕੀ ਗੱਲਾਂ ਤੁਹਾਨੂੰ ਬਾਅਦ 'ਚ ਦੱਸਾਂ। ਮੈਂ ਇੱਕ ਨਾਰਮਲ ਨਾਗਰਿਕ ਕਰਕੇ ਇੱਥੇ ਆਇਆ ਆਪਣੇ ਪਰਿਵਾਰ ਨਾਲ ਆਪਣੇ ਬੱਚੇ ਦਾ ਆਧਾਰ ਕਾਰਡ ਬਣਾਉਣ ਲਈ। ਤੇ ਇਹਨਾਂ ਨੇ ਮੈਨੂੰ, ਜਿੱਦਾਂ ਆਪਾਂ ਆਉਂਦੇ ਹਾਂ, ਪਰਚੀ ਦਿੰਦੇ ਨੇ ਕਿ ਤੁਹਾਡਾ ਨੰਬਰ ਕੀ ਹੋਏਗਾ। ਮੈਂ ਠੀਕ ਹੈ ਜੀ। ਮੈਂ ਇੱਥੇ ਆ ਕੇ ਇਹਨਾਂ ਨੂੰ ਪੁੱਛਿਆ ਕਿ ਭਾਜੀ, ਇਹ ਨੰਬਰ 32 ਨੰਬਰ ਮੈਨੂੰ ਇਹਨਾਂ ਨੇ ਪਰਚੀ ਦਿੱਤੀ, ਕਦ ਤੱਕ ਇਹ ਮੇਰਾ ਨੰਬਰ ਲੱਗੂਗਾ ਤਾਂ ਕਿ ਮੈਂ ਕੰਮ ਤੇ ਵਾਪਸ ਚਲਾ ਜਾਂ। ਕੱਲ੍ਹ ਸੈਟਰਡੇ ਸੀ, ਬਹੁਤ ਰਸ਼ ਸੀਗਾ ਸੈਂਟਰ 'ਚ, ਕਾਫੀ ਬੱਚੇ ਸੀ, ਤਾਂ ਮੈਂ ਕੰਮ ਛੱਡ ਕੇ ਵਿੱਚ ਆਇਆ ਸੀ ਕਿਉਂਕਿ ਆਧਾਰ ਕਾਰਡ ਮੇਰੇ ਬੇਟੇ ਦਾ ਜ਼ਰੂਰੀ ਸੀ, ਉਹਦੇ ਬਿਨਾਂ ਪਾਸਪੋਰਟ ਨਹੀਂ ਬਣਨਾ। ਤੇ ਇਹਨਾਂ ਨੇ ਕਿਹਾ ਕਿ ਚਲੋ ਤੁਸੀਂ ਥੋੜ੍ਹੀ ਦੇਰ 'ਚ ਆ ਜਾਇਓ, ਹੋ ਜਾਏਗਾ, ਅੱਧੇ ਪੌਣੇ ਘੰਟੇ ਜਾਂ ਘੰਟੇ 'ਚ ਆ ਜਾਇਓ, ਫਿਰ ਤੁਹਾਡਾ ਨੰਬਰ ਆ ਜਾਊ। ਮੈਂ ਕਿਹਾ ਠੀਕ ਹੈ ਜੀ। ਤੇ ਮੈਂ ਆਫਿਸ ਗਿਆ ਵਾਪਸ, ਤੇ ਫਿਰ ਮੈਂ ਵਾਪਸ ਆਇਆ ਅਰਾਊਂਡ ਅੱਧੇ ਘੰਟੇ 'ਚ। ਫਿਰ ਮੈਂ ਕੁਛ ਨਹੀਂ ਕਿਹਾ, ਮੈਂ ਲਾਈਨ ਸੀ, ਲਾਈਨ 'ਚ ਖੜ੍ਹਿਆ ਰਿਹਾ। ਬੱਚਾ ਵੀ ਸੀਗਾ, ਚਲੋ ਛੋਟਾ ਬੱਚਾ ਹੈਗਾ, ਬੱਚਾ ਬਾਰ-ਬਾਰ ਲੈ ਕੇ ਆਉਣਾ ਥੋੜ੍ਹੀ ਮੁਸ਼ਕਿਲ ਹੁੰਦੀ ਹੈ, ਬਟ ਚਲੋ ਆਪਾਂ ਆਏ, ਆਪਾਂ ਨਾਰਮਲ ਨਾਗਰਿਕ ਕਰਕੇ ਹੀ ਇੱਥੇ ਆਏ। ਇਹਨਾਂ ਨੇ ਮੇਰੇ ਖਿਆਲ ਉਦੋਂ ਟਾਈਮ ਹੋਣਾ ਕੁਛ 12, 12:30 ਦਾ, ਇਹਨਾਂ ਨੇ ਲੰਚ ਬ੍ਰੇਕ ਆਪਣੀ ਮਰਜ਼ੀ ਨਾਲ ਜਦ ਵੀ ਇਹ ਲੈਂਦੇ ਹੋਣਗੇ ਲੈ ਲਈ, ਤੇ ਮੈਨੂੰ ਨਹੀਂ ਦੱਸਿਆ। ਤੇ ਮੈਂ ਇਹਨਾਂ ਨੂੰ ਪੁੱਛਿਆ, ਅੱਛਾ ਤੁਸੀਂ ਹੁਣ ਲੰਚ ਲੈ ਰਹੇ ਹੋ, ਹੁਣ ਕਦ ਆਉਣਾ? ਹਾਂਜੀ, ਹੁਣ ਜੀ ਲੰਚ ਹੈਗਾ, ਤੁਸੀਂ 2:30 ਵਜੇ ਤੋਂ ਬਾਅਦ ਆਇਓ ਤੇ ਤੁਹਾਡਾ ਨੰਬਰ ਉਦੋਂ ਆਊਗਾ। ਮੈਂ ਕਿਹਾ ਠੀਕ ਹੈ ਜੀ। ਮੈਂ ਉਦੋਂ ਵੀ ਕੁਛ ਨਹੀਂ ਕਿਹਾ, ਚੁੱਪ ਕਰਕੇ ਆਪਣੇ ਬੱਚੇ ਨੂੰ ਫਿਰ ਲੈ ਕੇ, ਆਪਣੀ ਵਾਈਫ ਨੂੰ ਲੈ ਕੇ ਚਲਾ ਗਿਆ। ਮੈਂ ਉਹਨਾਂ ਨੂੰ ਉਦੋਂ ਵੀ ਨਹੀਂ ਦੱਸਿਆ ਕਿ ਮੈਂ ਕੌਣ ਆ ਜਾਂ ਫਿਰ ਮੇਰਾ ਪਰਿਵਾਰ ਕਿੱਥੋਂ ਦਾ ਜਾਂ ਅਸੀਂ ਕੌਣ ਆ। ਤੇ ਥਰਡ ਟਾਈਮ ਜਦ ਮੈਂ ਆਇਆ ਲੰਚ ਤੋਂ ਬਾਅਦ, ਤੇ ਉਦੋਂ ਫਿਰ ਤੁਹਾਨੂੰ ਮੈਂ ਹੁਣ ਤੁਸੀਂ ਇਨਸੀਡੈਂਟ ਸੁਣ ਰਹੇ ਹੋ, ਮੈਂ ਸਵੇਰੇ ਆਇਆ, ਫਿਰ ਆਇਆ ਦੂਜੀ ਵਾਰ, ਫਿਰ ਆਇਆ ਤੀਜੀ ਵਾਰ। ਜਦ ਮੈਂ ਤੀਜੀ ਵਾਰੀ ਆਇਆ, ਉਦੋਂ ਵੀ ਮੈਂ ਵੇਟ ਕੀਤੀ ਔਰ ਕੰਮ ਨਹੀਂ ਬਣਿਆ। ਤੇ ਇੱਕ ਨਾਰਮਲ ਨਾਗਰਿਕ ਦੇ ਤਰੀਕੇ ਨਾਲ ਮੈਂ ਕਿਹਾ, ਕੱਲ੍ਹ ਮੈਂ ਜਾਊਂਗਾ, ਮੈਂ ਦੇਖਦਾ ਕਿ ਇੱਥੇ ਕੰਮ ਕਿੱਦਾਂ ਹੁੰਦਾ। ਮੈਂ ਜਿੱਦਾਂ ਤੁਹਾਨੂੰ ਦੱਸਿਆ, ਮੈਂ ਇਹਨਾਂ ਨੂੰ ਨਹੀਂ ਦੱਸਿਆ ਮੈਂ ਕੌਣ ਆ, ਮੈਂ ਇਹਨਾਂ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਆ ਕਿ ਕੀ ਹੈਗਾ, ਉਹ ਹੈਗਾ, ਉਹ ਹੈਗਾ। ਹੁਣ ਆਪਾਂ ਦੂਜੀ ਗੱਲ ਤੇ ਆਉਂਦੇ ਹਾਂ।
ਇਹ ਹੈ ਸੇਵਾ ਕੇਂਦਰ ਜਿਹੜਾ ਤੁਸੀਂ ਦੇਖ ਰਹੇ ਹੋ। ਤੇ ਮੈਂ ਤੁਹਾਨੂੰ اک ਬਹੁਤ ਹੀ ਜ਼ਰੂਰੀ ਇਨਫੋਰਮੇਸ਼ਨ ਦੇਣਾ ਚਾਹੁੰਦਾ, ਜਿਹੜੀ ਕਿ ਤੁਹਾਡੇ ਲਈ ਹੈਲਪਫੁਲ ਹੋਏਗੀ ਫਿਊਚਰ 'ਚ। ਪੰਜਾਬ ਸਰਕਾਰ ਦੇ ਨਾਲ ਇੱਕ, ਪੰਜਾਬ ਸਰਕਾਰ ਜਦ ਕੈਪਟਨ ਜੀ ਦੀ ਸਰਕਾਰ ਜਦ ਸ਼ੁਰੂ ਹੋਈ ਸੀ, ਮੈਂ ਦੇਖੋ ਕਦੇ ਪੋਲਿਟਿਕਸ ਦੀ ਗੱਲ ਨਹੀਂ ਕਰਦਾ, ਮੈਨੂੰ ਪੋਲਿਟਿਕਸ 'ਚ ਕੋਈ ਇੰਟਰਸਟ ਨਹੀਂ ਹੈਗਾ, ਪਰ ਇੱਕ ਬਹੁਤ ਹੀ ਇੰਪੋਰਟੈਂਟ ਇੰਸਟੀਟਿਊਸ਼ਨ ਪੰਜਾਬ ਨੇ ਸ਼ੁਰੂ ਕੀਤਾ, ਉਹਨੂੰ ਕਹਿੰਦੇ ਆਪਾਂ GOG। GOG ਦਾ ਮਤਲਬ ਹੁੰਦਾ ਗਾਰਡੀਅਨਸ ਆਫ ਗਵਰਨੈਂਸ। ਕਹਿਣ ਦਾ ਮਤਲਬ ਪੰਜਾਬੀ 'ਚ ਆਪਾਂ ਇਹਨੂੰ ਅਗਰ ਗੱਲ ਕਰੀਏ, ਗਾਰਡੀਅਨਸ ਆਫ ਗਵਰਨੈਂਸ ਕੌਣ ਹੁੰਦੇ ਨੇ? ਗਾਰਡੀਅਨਸ ਆਫ ਗਵਰਨੈਂਸ ਦਾ ਮਤਲਬ ਹੁੰਦਾ ਖੁਸ਼ਹਾਲੀ ਦੇ ਰਾਖੀ। ਇਹ ਲੋਕੀ ਕੌਣ ਨੇ? ਪੰਜਾਬ ਦੇ ਅੰਦਰ ਕੈਪਟਨ ਅਮਰਿੰਦਰ ਨੇ ਕੀ ਸ਼ੁਰੂ ਕੀਤਾ, ਕੈਪਟਨ ਜਿਹੜੇ ਆਪਣੇ CM ਹੈ, ਉਹਨਾਂ ਨੇ ਕੀ ਸ਼ੁਰੂ ਕੀਤਾ? ਜਿਹੜੇ ਵੀ ਰਿਟਾਇਰਡ ਫੌਜੀ ਨੇ, ਉਹਨਾਂ ਨੂੰ ਇੱਕ ਕੰਮ ਦਿੱਤਾ ਕਿ ਜਿਹੜੇ ਵੀ ਸਰਕਾਰੀ ਇੰਸਟੀਟਿਊਸ਼ਨ ਨੇ, ਜਿੱਦਾਂ ਸੇਵਾ ਕੇਂਦਰ, ਜਿੱਦਾਂ ਕਿ ਸਰਕਾਰੀ ਹਸਪਤਾਲ, ਸਰਕਾਰੀ ਸਕੂਲ ਜਾਂ ਕੋਈ ਵੀ ਸਰਕਾਰੀ ਕੰਮ ਜਿੱਥੇ ਹੁੰਦਾ, ਤੁਹਾਡਾ ਕੰਮ ਹੈ, ਇਸ ਟੀਮ ਦਾ ਕੀ ਕੰਮ ਹੈ, ਜਿਹੜੇ GOG ਨੇ, ਉੱਥੇ ਜਾ ਕੇ ਚੈੱਕ ਕਰਨਾ ਕਿ ਕੰਮ ਜਿਹੜਾ ਹੈਗਾ ਸਹੀ ਤਰੀਕੇ ਨਾਲ ਹੋ ਰਿਹਾ, ਮਤਲਬ ਕਹਿਣ ਦਾ ਮਤਲਬ ਕਰਪਸ਼ਨ ਨਹੀਂ ਹੋ ਰਹੀ, ਕਹਿਣ ਦਾ ਮਤਲਬ ਕਿ ਲੋਕਾਂ ਨੂੰ ਜੋ ਟਾਈਮ ਦਿੱਤਾ ਜਾ ਰਿਹਾ, ਜੋ ਕੰਮ ਦਿੱਤਾ ਜਾ ਰਿਹਾ, ਉਹ ਹੋ ਰਿਹਾ ਕਿ ਨਹੀਂ। ਤੇ ਹੁਣ ਆਈ ਨੈਕਸਟ ਗੱਲ, GOG ਜਿਹੜੇ ਗਾਰਡੀਅਨਸ ਆਫ ਗਵਰਨੈਂਸ ਦੇ ਹੈੱਡ ਹੈਗੇ ਨੇ ਪੰਜਾਬ ਦੇ, ਉਹ ਹੈਗੇ ਨੇ ਮੇਰੇ ਫਾਦਰ। ਤੇ ਇਹ ਗੱਲ ਮੈਂ ਇਹਨਾਂ ਨੂੰ ਨਹੀਂ ਦੱਸੀ। ਦੂਜੀ ਗੱਲ, ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਕਿੰਗ ਬੌਨ ਦੇ ਮੈਨੇਜਿੰਗ ਡਾਇਰੈਕਟਰ ਦੇ ਗੱਲ ਉਹ ਬਾਅਦ ਚ ਆਈ। ਤੇ ਇਹ ਮੈਂ ਕੀ ਕੀਤਾ, ਮੈਨੂੰ ਤਾਂ ਬਣਾਉਣਾ ਜ਼ਰੂਰੀ ਸੀ ਆਪਣਾ ਆਧਾਰ ਕਾਰਡ, ਤੇ ਮੇਰੇ GOG team ਦੇ ਜਿਹੜੇ ਫਾਦਰ ਸਾਹਿਬ ਦੇ ਮੈਂਬਰ ਨੇ, ਉਹ ਫਿਰੋਜ਼ਪੁਰ ਸੀਗੇ ਉਸ ਟਾਈਮ ਤੇ। ਉਹਨੇ ਕਿਹਾ, "ਤੁਸੀਂ ਫਿਰੋਜ਼ਪੁਰ ਆ ਜਾਓ ਜਲਦੀ, ਆਪਾਂ 5 ਮਿੰਟ 'ਚ ਆਧਾਰ ਕਾਰਡ ਦਾ ਕੰਮ ਖਤਮ ਕਰੀਏ," ਕਿਉਂਕਿ ਮੈਂ ਤਾਂ ਜਾਣਾ ਸੀ, ਮੈਨੂੰ ਕੰਮ ਜ਼ਰੂਰੀ ਸੀ। ਮੈਂ ਆਪਣੇ ਬੱਚੇ ਦਾ ਆਧਾਰ ਕਾਰਡ 5 ਮਿੰਟ 'ਚ ਉੱਥੇ ਬਣਾ ਲਿਆ, ਜਿਹੜਾ ਸੇਵਾ ਕੇਂਦਰ ਹੈਗਾ ਫਿਰੋਜ਼ਪੁਰ। ਫਿਰ ਮੈਂ ਇੱਥੇ ਵਾਪਸ ਆਇਆ, ਉਦੋਂ ਤੱਕ ਇਹਨਾਂ ਦੇ ਉੱਤੇ ਐਕਸ਼ਨ ਲੈ ਚੁੱਕੇ ਸੀ ਆਪਣੇ GOG ਵਾਲੇ। ਤੇ GOG ਦੇ ਤਿੰਨ ਫੌਜੀ ਇੱਥੇ ਆ ਗਏ, ਇਹਨਾਂ ਦੀ ਸਾਰੀ ਫਾਈਲ ਚੈੱਕ ਕੀਤੀ, ਇਹਨਾਂ ਦਾ ਕੰਮ ਚੈੱਕ ਕੀਤਾ, ਇਹਨਾਂ ਦੇ ਉੱਤੇ ਰਿਪੋਰਟ ਬਣੀ। ਤੇ ਕੱਲ੍ਹ ਤੋਂ, ਔਰ ਇਹ ਗਾਰੰਟੀ ਦੀ, ਕੱਲ੍ਹ ਤੋਂ ਅਗਰ ਤੁਸੀਂ ਇਸ ਸੇਵਾ ਕੇਂਦਰ 'ਚ ਆਓਗੇ ਮੱਖੂ ਦੇ, ਤੁਸੀਂ ਕੀ ਨੋਟਿਸ ਕਰੋਗੇ, ਸਵੇਰੇ 8:45 ਤੋਂ ਲੈ ਕੇ ਜਦ ਤੱਕ ਇੱਕ ਕੰਮ ਕਰਦੇ ਨੇ, ਇੱਥੇ ਤਿੰਨ ਫੌਜੀ ਤੈਨਾਤ ਰਹਿਣੇ ਸਿਵਲ ਕਲੋਥਸ 'ਚ ਰਿਟਾਇਰਡ। ਉਹਨਾਂ ਨੇ ਇਹਨਾਂ ਦਾ ਇੱਕ ਇੱਕ ਕੰਮ ਚੈੱਕ ਕਰਨਾ, ਕਿੰਨੇ ਟਾਈਮ ਇਹ ਆਉਂਦੇ ਆ, ਕਿੰਨੇ ਟਾਈਮ ਇਹ ਕਿੰਨੇ ਦਿਨਾਂ 'ਚ ਫਾਈਲ ਪ੍ਰੋਸੈਸ ਕਰਦੇ ਆ, ਕਿੰਨੇ ਵਜੇ ਬ੍ਰੇਕ ਲੈਂਦੇ ਆ, ਕਿੰਨੇ ਵਜੇ ਜਾਂਦੇ ਆ, ਈਵਨ ਕਿੱਥੇ ਜਾਂਦੇ ਆ, ਕਿੱਥੇ, ਇਹਨਾਂ ਦੇ ਉੱਤੇ ਇੱਕ ਹਫ਼ਤੇ ਉੱਤੇ ਪੂਰੇ ਇੱਕ ਕਹਿ ਲਓ ਜਿਹਨੂੰ ਰਿਪੋਰਟ ਬਣਨੀ ਆ। ਔਰ ਉਸ ਰਿਪੋਰਟ ਦੇ ਅੰਦਰ ਅਗਰ ਉਸ ਫੌਜੀਆਂ ਨੂੰ ਕੁਝ ਵੀ ਗਲਤ ਲੱਗਿਆ ਤੇ ਬੰਦਾ ਨੌਕਰੀ ਵੀ ਲੂਜ਼ ਕਰ ਸਕਦਾ ਜਾਂ ਉਹ ਅੱਗੇ ਹਾਇਰ ਅਥਾਰਟੀ ਤੇ ਰਿਪੋਰਟ ਜਾਣੀ ਆ। ਤੇ GOG ਮੈਂ ਤੁਹਾਨੂੰ ਕਿਉਂ ਦੱਸਣਾ ਚਾਹੁੰਦਾ, ਆਪਣੇ ਪੰਜਾਬ 'ਚ ਸ਼ਾਇਦ ਲੋਕਾਂ ਨੂੰ ਜ਼ਿਆਦਾ ਨੌਲੇਜ ਨਹੀਂ ਹੈਗੀ ਕਿ ਇਹ GOG ਦੇ ਹੈੱਡ ਜਿੱਦਾਂ ਮੇਰੇ ਫਾਦਰ ਨੇ, ਇਹਨਾਂ ਦਾ ਕੰਮ ਕੀ ਆ ਕਿ ਔਰ ਇਹ ਫੌਜੀ ਦਾ ਕੰਮ ਕੀ ਆ, ਸਾਡੇ ਜਿਹੜੇ ਫੌਜੀ ਨੇ ਇਹਨਾਂ ਦਾ ਕੰਮ ਕੀ ਆ ਕਿ ਇਹ ਇੱਦਾਂ ਦੇ ਜਿਹੜੇ ਇਨਸੀਡੈਂਟ ਹੋ ਰਹੇ ਨੇ, ਆਪਾਂ ਇਹਨਾਂ ਨੂੰ ਰੋਕਣਾ ਪੰਜਾਬ 'ਚ। ਕਿ ਜਿੱਥੇ ਮੈਂ ਤੁਹਾਨੂੰ ਕਿਹਾ, ਮੈਂ ਨਾਰਮਲ ਨਾਗਰਿਕ ਵਰਗੇ, ਨਾਰਮਲ ਬੰਦਾ ਬਣ ਕੇ ਇੱਥੇ ਆਇਆ, ਮੈਂ ਕੋਈ ਆ ਕੇ ਇੱਥੇ ਸ਼ੋਰ ਸ਼ਰਾਬਾ ਨਹੀਂ ਕੀਤਾ ਜਿੱਦਾਂ ਪੰਜਾਬ 'ਚ ਆਂਦਾ, "ਓਏ ਮੇਰਾ ਫਾਦਰ GOG ਆ, ਚੱਲ 2 ਮਿੰਟ 'ਚ ਕੰਮ ਕਰ।" ਮੈਂ ਦੇਖਣਾ ਚਾਹੁੰਦਾ ਸੀ ਕਿ ਬਈ ਜਿੱਦਾਂ ਨਾਰਮਲ ਲੋਕੀ ਇੱਥੇ ਆਉਂਦੇ ਨੇ, ਉਹਨਾਂ ਨੂੰ ਸਹੂਲਤਾਂ ਮਿਲਦੀਆਂ ਕਿ ਨਹੀਂ ਮਿਲਦੀਆਂ।
ਤੇ ਮੈਨੂੰ ਨਹੀਂ ਮਿਲੀ ਨਾਰਮਲ ਨਾਗਰਿਕ ਕਰਕੇ। ਜਦ ਮੈਂ ਸ਼ਾਮ ਨੂੰ, ਮੈਂ ਤੁਹਾਨੂੰ ਗੱਲ ਦੱਸਾਂ, ਇਹਨਾਂ ਦੇ ਉੱਤੇ ਐਕਸ਼ਨ ਹੋ ਚੁੱਕਿਆ ਸੀ, ਜਦ ਮੇਰੇ ਫੌਜੀ ਬ੍ਰਦਰਸ ਆ ਕੇ ਇਹਨਾਂ ਦੇ ਉੱਤੇ ਐਕਸ਼ਨ ਲੈ ਚੁੱਕੇ ਸੀ, ਫਿਰ ਮੈਂ ਸ਼ਾਮੀਂ ਨਾ, ਮੇਰੇ ਖਿਆਲ ਜੇ ਬੰਦ ਕਰਨ ਲੱਗੇ ਸੀ ਉਦੋਂ, ਤੇ ਉਦੋਂ ਟਾਈਮ ਤੇ ਮੈਂ ਆਇਆ ਇਹਨਾਂ ਕੋਲ ਫਿਰ ਤੋਂ ਇਕੱਲਾ। ਜਦ ਵੀ ਮੈਂ ਕੋਈ ਕੰਮ ਕਰਦਾ, ਹਮੇਸ਼ਾ ਇਕੱਲਾ ਕਰਦਾ। ਪਹਿਲੀ ਗੱਲ, ਕਿਸੇ ਵੀ ਦੀ ਬੈਕਿੰਗ ਲੈ ਕੇ ਜਾਂ 10-12 ਬੰਦੇ ਇਕੱਠੇ ਕਰਕੇ ਅਗਰ ਤੁਸੀਂ ਕੋਈ ਕੰਮ ਕਰਦੇ ਹੋ ਨਾ, ਤਾਂ ਇਹਦਾ ਮਤਲਬ ਤੁਸੀਂ ਬਹੁਤ ਕਮਜ਼ੋਰ ਹੋ, ਤੁਸੀਂ ਇਕੱਲੇ ਨਹੀਂ ਫੇਸ ਕਰ ਸਕਦੇ ਕਿਸੇ ਚੀਜ਼ ਨੂੰ। ਮੈਂ ਇਕੱਲਾ ਆਇਆ। ਫਿਰ ਮੈਂ ਇਹਨਾਂ ਨੂੰ ਪੁੱਛਿਆ ਕਿ ਦੇਖੋ, ਮੈਂ ਤੁਹਾਡੇ ਕੋਲ ਆਇਆ, ਪਹਿਲੀ ਗੱਲ ਬਹਿਸ ਕਰਨ ਨਹੀਂ, ਦੂਜੀ ਗੱਲ ਮੈਨੂੰ ਲੜਾਈ ਕਰਨ ਦੀ ਲੋੜ ਨਹੀਂ। ਤੁਹਾਡੇ ਉੱਤੇ ਜਿਹੜਾ ਲੀਗਲ ਜੋ ਕਹਿ ਲਓ, ਜੋ ਤਰੀਕਾ GOG ਵਾਲਿਆਂ ਨੇ ਐਕਸ਼ਨ ਲਿਆ, GOG ਨੇ ਲਿਆ, ਮੇਰਾ ਕੋਈ ਉਹਦੇ ਨਾਲ ਲਿੰਕ ਨਹੀਂ ਹੈਗਾ। ਮੈਂ ਤੁਹਾਡੇ ਕੋਲ ਐਜ਼ ਅ ਫਾਦਰ ਆਇਆ, ਇੱਕ ਬਾਪ, ਕਿ ਮੈਂ ਆਪਣੇ 2 ਸਾਲ ਦੇ ਛੋਟੇ ਬੱਚੇ ਨੂੰ ਗਰਮੀ ਦੇ ਅੰਦਰ ਤਿੰਨ ਵਾਰੀ ਤੁਹਾਡੇ ਕੋਲ ਲੈ ਕੇ ਆਇਆ, ਤੁਸੀਂ ਮੈਨੂੰ ਤਿੰਨ ਵਾਰੀ ਵਾਪਸ ਭੇਜਿਆ। ਔਰ ਤੀਜੀ ਵਾਰੀ ਆ ਕੇ ਵੀ ਤੁਸੀਂ ਪਤਾ ਸੀ ਕਿ ਤੁਹਾਨੂੰ ਛੋਟਾ ਬੱਚਾ ਹੈਗਾ, ਤੁਸੀਂ ਉਹਨੂੰ ਟਾਈਮ ਦਿੱਤਾ ਬੰਦੇ ਨੂੰ, ਇੱਕ ਆ ਆ, ਹੁਣ ਆ ਆ ਤੇ ਹੁਣ ਆ ਆ, ਤੇ ਬੰਦਾ ਆਇਆ, ਤੇ ਤੁਸੀਂ ਉਸ ਬੰਦੇ ਦੀ ਜੋ ਤੁਸੀਂ ਉਹਨੂੰ ਕੰਮ ਕਿਹਾ ਸੀ, ਨਹੀਂ ਸਰਵਿਸ ਪ੍ਰੋਵਾਈਡ ਕੀਤੀ। ਹੁਣ ਇਸ ਕਰਕੇ ਤੁਹਾਡੇ ਉੱਤੇ ਇਹ ਐਕਸ਼ਨ ਹੋਇਆ। ਤੇ ਇਹ ਜਿਹੜੇ ਸੇਵਾ ਕੇਂਦਰ ਦੇ ਬੰਦੇ ਸੀ, ਓਬਵੀਅਸਲੀ ਡਰ ਗਏ ਨੇ। ਹੁਣ ਡਰਨਗੇ ਕਿਉਂਕਿ ਕੱਲ੍ਹ ਤੋਂ ਇਹਨਾਂ ਦੇ ਸਿਰ ਤੇ ਫੌਜੀ ਆਪਣੇ ਭਾਈ ਜਿਹੜੇ GOG ਦੇ ਮੈਂਬਰ ਨੇ, ਉਹ ਬੈਠਣਗੇ। ਤੇ ਮੈਂ ਤੁਹਾਡੇ ਨਾਲ ਗੱਲ ਇਸ ਲਈ ਕਰਨਾ ਚਾਹੁੰਦਾ ਸੀ ਕਿ GOG ਦੇ ਹੈੱਡ ਮੇਰੇ ਫਾਦਰ ਨੇ ਪੰਜਾਬ ਦੇ, ਠੀਕ ਆ, ਜਿਹੜੇ ਇਹ ਗਾਰਡੀਅਨਸ ਆਫ ਗਵਰਨੈਂਸ ਇਹ ਕਾਂਗਰਸ ਸਰਕਾਰ ਨਾਲ ਜੁੜੀ ਆ, ਇਹਦੇ ਨਾਲ ਤੁਸੀਂ ਕਿੱਦਾਂ ਹੁਣ ਹੈਲਪ ਲੈ ਸਕਦੇ ਹੋ। ਜਿੱਦਾਂ ਤੁਹਾਨੂੰ ਮੇਰਾ ਸਕੂਲ ਪਤਾ ਕਿੰਗ ਬੋਰਨ ਇੰਟਰਨੈਸ਼ਨਲ, ਕੱਲ੍ਹ ਨੂੰ ਤੁਹਾਨੂੰ ਕੋਈ ਵੀ ਸਰਕਾਰੀ ਕੰਮ ਹੈਗਾ ਜਿਹਦੇ 'ਚ ਤੁਹਾਡੇ ਨਾਲ ਕੋਈ ਗਲਤ ਚੀਜ਼ ਹੋਈ ਆ, ਤੁਹਾਡੇ ਨਾਲ ਕਿਸੇ ਨੇ ਕੋਈ ਗਲਤ ਕੰਮ ਕੀਤਾ, ਚਾਹੇ ਉਹ ਕਰਪਸ਼ਨ ਦੀ ਗੱਲ ਆ, ਚਾਹੇ ਕੋਈ ਵੀ ਗੱਲ ਆ, ਇਹ ਜਿਹੜੇ GOG ਦੇ ਮੈਂਬਰ ਨੇ ਜਾਂ ਜਿਹੜੇ ਹੈੱਡ ਨੇ ਮੇਰੇ ਫਾਦਰ, ਇਹਨਾਂ ਦਾ ਕੰਮ ਹੈ ਕਿ ਆਪਾਂ ਇਸ ਚੀਜ਼ ਨੂੰ ਹਟਾਈਏ। ਪੰਜਾਬ ਦੇ ਅੰਦਰ ਜਿਹੜੀ ਗਲਤ ਚੀਜ਼ਾਂ ਹੋ ਰਹੀਆਂ, ਪ੍ਰਾਈਵੇਟ ਸੈਕਟਰ ਨੂੰ ਦੇਖੋ ਆਪਾਂ ਨਹੀਂ ਬਦਲ ਸਕਦੇ, ਪਰ ਐਟਲੀਸਟ ਆਪਾਂ ਗਵਰਨਮੈਂਟ ਨੇ ਅਗਰ ਇੱਕ ਸਹੂਲਤ ਦਿੱਤੀ ਆ, ਆਪਾਂ ਉਹਨੂੰ ਯੂਜ਼ ਕਰੀਏ। ਤੇ ਇਸ ਵੀਡੀਓ ਦਾ ਰੀਜ਼ਨ ਦੋ ਸੀ। ਪਹਿਲਾ ਰੀਜ਼ਨ ਇਹ ਸੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਇਨਸੀਡੈਂਟ ਕੀ ਹੋਇਆ, ਦੂਜਾ ਉਹਦਾ ਰਿਜ਼ਲਟ ਕੀ ਹੋਇਆ। ਔਰ ਮੈਂ ਤੁਹਾਨੂੰ ਸ਼ੁਰੂਆਤ 'ਚ ਹੀ ਇਹ ਗੱਲ ਦੱਸੀ ਕਿ ਮੈਂ ਇੱਥੇ ਇੱਕ ਨਾਰਮਲ ਨਾਗਰਿਕ ਕਰਕੇ ਆਇਆ ਸੀ। ਮੈਂ ਇੱਥੇ ਆਪਣੀ ਕੋਈ ਜੈਕ ਲਾ ਕੇ ਨਹੀਂ ਆਇਆ ਸੀ ਕਿ ਮੈਂ GOG ਦਾ ਬੇਟਾ ਹਾਂ, ਇਹ ਮੈਨੂੰ 2 ਮਿੰਟ 'ਚ ਕੰਮ ਕਰਕੇ ਦਿਓ। ਮੈਂ ਨਾਰਮਲ ਸਿਸਟਮ ਫੋਲੋ ਕੀਤਾ ਔਰ ਸਿਸਟਮ ਫੋਲੋ ਕਰਨ ਦੇ ਉੱਤੇ ਮੇਰੇ ਨਾਲ ਇਹ ਹੋਇਆ। ਔਰ ਜਦ ਇਹਨਾਂ ਨੂੰ ਪਤਾ ਚੱਲਿਆ ਕਿ ਇਹ GOG ਦਾ ਬੇਟਾ ਜਾਂ ਜਿਹੜੇ ਮਤਲਬ ਗਾਰਡੀਅਨਸ ਆਫ ਗਵਰਨੈਂਸ ਦੇ ਹੈੱਡ ਹੈਗੇ ਨੇ, ਉਹ ਇਹਨਾਂ ਦੇ ਫਾਦਰ ਨੇ ਤੇ ਇਹ ਖੁਦ MD king born ਦੇ ਨੇ, ਫਿਰ ਓਬਵੀਅਸਲੀ ਗੱਲ ਬਦਲ ਜਾਂਦੀ ਹੈ। ਤੇ ਪੰਜਾਬ 'ਚ ਉਹੀ ਸੋਚ ਆ ਨਾ, ਜਿਹੜਾ ਨਾਰਮਲ ਬੰਦਾ ਜਿਹੜਾ ਨਹੀਂ ਹੋਏਗਾ ਸਪੋਜ਼, ਉਹਨੂੰ ਤਾਂ ਇਹ ਸਹੂਲਤ ਨਹੀਂ ਮਿਲਣੀ, ਉਹਨੇ ਤਾਂ ਚੱਕਰ ਕੱਟਣੇ। ਤੇ ਇਸ ਚੱਕਰ ਕੱਟਣ ਨੂੰ ਰੋਕਣ ਲਈ ਆਪਣੇ ਜਿਹੜੇ ਇਹ ਖੁਸ਼ਹਾਲੀ ਦੇ ਕਹਿ ਲਓ ਗਾਰਡੀਅਨਸ ਨੇ, ਫੌਜੀ ਜਿਹੜੇ GOG ਨੇ, ਇਹ ਬੈਠੇ ਨੇ ਤੁਹਾਡੇ ਲਈ। ਤੇ ਕੱਲ੍ਹ ਨੂੰ ਤੁਹਾਡੇ ਨਾਲ ਕੋਈ ਵੀ ਗਲਤ ਸਰਕਾਰੀ ਕੰਮ 'ਚ ਕੋਈ ਵੀ ਗਲਤ ਹੁੰਦਾ ਤੁਹਾਡੇ ਨਾਲ, ਤੁਸੀਂ ਸਾਨੂੰ ਅਪਰੋਚ ਕਰ ਸਕਦੇ ਹੋ। ਸਾਨੂੰ ਮਤਲਬ ਤੁਸੀਂ ਅਗਰ ਮੇਰੇ ਫਾਦਰ ਸਾਹਿਬ ਨੂੰ ਨਹੀਂ ਜਾਣਦੇ ਤਾਂ ਮੇਰੇ ਕੋਲ ਆਓ, ਮੈਂ ਤੁਹਾਨੂੰ ਇਹਨਾਂ ਦੀ ਹੈਲਪ ਦਿਲਾਊਂਗਾ। ਤੁਹਾਡੇ ਨਾਲ ਕੋਈ ਵੀ ਕਰਪਸ਼ਨ ਹੁੰਦਾ, ਤੁਹਾਡੇ ਕੋਲ ਪ੍ਰੂਫ ਹੈਗਾ, ਉਹ ਪ੍ਰੂਫ ਤੁਸੀਂ ਸਾਡੇ ਕੋਲ ਲੈ ਕੇ ਆਓ ਔਰ ਉਸ ਪ੍ਰੂਫ ਦੇ ਅਗੇਂਸਟ ਇਹਨਾਂ ਦੇ ਨਾਲ ਸਟ੍ਰੇਟ ਅਵੇ ਐਕਸ਼ਨ ਹੋਏਗਾ। ਤੇ ਇਹ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਸੀ। ਔਰ ਹਮੇਸ਼ਾ ਨਿਡਰ ਰਹੋ, ਕਿਸੇ ਨਾਲ ਐਕਸ਼ਨ ਲੈਣਾ, ਕਿਸੇ ਨਾਲ ਤੁਸੀਂ ਗੱਲ ਕਰਨੀ ਹੈ, ਇਕੱਲੇ ਕਰੋ। ਬੰਦੇ ਇਕੱਠੇ ਕਰਕੇ ਤੁਸੀਂ ਆਪਣੀ ਕਮਜ਼ੋਰੀ ਦਿਖਾਉਂਦੇ ਹੋ। ਇਸ ਟਾਈਮ ਤੇ ਵੀ ਮੈਂ ਇੱਥੇ ਇਕੱਲਾ ਹੀ ਖੜ੍ਹਾ, ਤੇ ਜਿਹੜਾ ਬੰਦਾ ਇਕੱਲਾ ਆਪਣੀ ਬਲਬੂਤੇ ਤੇ ਕੁਝ ਕਰਦਾ, ਉਹ ਬੰਦਾ ਸੱਚਾ ਸਿੱਖ ਮੇਰੇ ਲਈ, ਸੱਚਾ ਪੰਜਾਬੀ। ਤੇ ਇਹਦੇ ਨਾਲ ਮੈਂ ਸਾਈਨ ਆਫ ਕਰੂੰਗਾ। ਤੁਹਾਡਾ ਸੰਡੇ ਅੱਜ ਬਹੁਤ ਅੱਛਾ ਰਹੇ। ਇਸ ਵੀਡੀਓ ਦੇ ਰਿਲੇਟਡ ਅਗਰ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ ਜਾਂ GOG ਦੇ ਬਾਰੇ ਹੋਰ ਕੋਈ ਇਨਫੋਰਮੇਸ਼ਨ ਜਾਂ ਤੁਹਾਡੇ ਨਾਲ ਕੋਈ ਸਰਕਾਰੀ ਕੰਮ ਦੇ ਅੰਦਰ ਕੁਝ ਗਲਤ ਹੋਇਆ, ਤੇ ਤੁਸੀਂ ਮੇਰੇ ਸੈਂਟਰ ਵੀ ਆ ਸਕਦੇ ਹੋ ਜਾਂ ਮੈਨੂੰ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਮੈਂ ਆਪਣੀ ਤਰਫੋਂ ਤੁਹਾਨੂੰ ਪੂਰੀ ਹੈਲਪ ਕਰੂੰਗਾ। ਔਰ ਅਗੇਨ ਮੈਂ ਇੱਕ ਗੱਲ ਰਿਪੀਟ ਕਰਨਾ ਚਾਹੁੰਦਾ, ਇਹ ਕੋਈ ਪੋਲੀਟੀਕਲ ਮੈਸੇਜ ਨਹੀਂ ਹੈਗਾ, ਇਹਦੇ ਨਾਲ ਕੋਈ ਪੋਲਿਟਿਕਸ ਰਿਲੇਟਡ ਨਹੀਂ, ਇਹ ਇੱਕ ਸਿਰਫ ਐਕਸਪੀਰੀਅੰਸ ਆ। ਔਰ ਦੂਜਾ ਮੈਂ ਤੁਹਾਨੂੰ ਅਵੇਅਰਨੈਸ ਦੇਣਾ ਚਾਹੁੰਦਾ ਸੀ ਕਿ ਇੱਦਾਂ ਦੀ ਇੱਕ ਇੰਸਟੀਟਿਊਸ਼ਨ ਹੈਗੀ ਆ ਆਪਣੀ ਗਵਰਨਮੈਂਟ 'ਚ, ਜਿਹਦੇ ਨਾਲ ਕਿ ਆਪਾਂ ਹੈਲਪ ਲੈ ਸਕਦੇ ਹਾਂ। ਔਰ ਫੋਰਚੂਨੇਟਲੀ ਕਹਿ ਲਓ, ਉਸ ਇੰਸਟੀਟਿਊਸ਼ਨ ਦੇ ਹੈੱਡ ਸਾਡੀ ਫੈਮਿਲੀ 'ਚ ਹੀ ਹੈਗੇ ਨੇ। ਤੇ ਅਗਰ ਮੈਂ ਤੁਹਾਡੀ ਕਿਸੇ ਵੀ ਮਦਦ ਕਰ ਸਕਦਾ ਸਰਕਾਰੀ ਕੰਮ 'ਚ, ਤੇ ਮੈਂ ਕਰੂੰਗਾ। ਤੇ ਇਹਦੇ ਨਾਲ I'll sign off. Have a good Sunday ਤੇ ਇੰਜੋਏ your ਡੇ ਜੀ। Thank you.